ਅੱਜ ਮੈਂ ਦਿਖਾ ਰਿਹਾ ਸੀ ਜਿਵੇਂ ਪਿੱਛੇ ਪਾਣੀ ਵੀ ਚੱਲ ਰਿਹਾ, ਪਰ ਇੱਕ ਮੈਨੂੰ ਬੜਾ ਫਿਕਰ ਹੋਇਆ। ਮੈਂ ਆਪ ਤਾਂ ਬੀਜੇਪੀ ਦੇ ਆਫਿਸ 'ਚ ਆ ਗਿਆ, ਪੈ ਗਿਆ, ਪਰ ਗੱਲ ਜੋ ਮੇਰੇ ਬੱਚਿਆਂ ਦਾ ਕੱਲ ਰਾਤ ਨੂੰ ਜਦੋਂ ਮੈਨੂੰ ਮੈਂ ਟੈਲੀਫੋਨ ਕੀਤਾ ਵੀ ਤੁਸੀਂ ਕਿੱਥੇ ਹੋ, ਮੇਰੇ ਮੇਰਾ ਆਪ ਦਾ ਬੇਟਾ ਧੱਕਾ ਉਹਨਾਂ ਨੂੰ ਕੱਲ ਲੱਗਿਆ, ਮਤਲਬ ਗੱਲ ਕਰਦੇ ਪਤਾ ਇਹ ਗੱਲਾਂ ਪੋਲਿਟਿਕਸ ਦੀਆਂ, ਸਿਆਸਤ ਦੀਆਂ। ਮੇਰਾ ਬੇਟਾ ਛੋਟਾ ਸਿਮਰ ਤੇ ਮੇਰੀ ਸਿਸਟਰ ਦੀ ਬੇਟੀ, ਉਹ ਦੋਨੋਂ ਜਾਣੇ ਰੋ ਰੋ ਵੀ ਸਮਾਨ ਪੈਕ ਕਰ ਰਹੇ ਆ, ਜ਼ਬਰਦਸਤੀ ਕਢਾ ਰਹੇ ਆ ਘਰਾਂ ਚੋਂ ਵੀ ਐਸਾ ਅਸੀਂ ਕੀ ਕਰਤਾ, ਕੋਈ ਕੰਟਰੀ ਚੋਂ ਸਾਨੂੰ ਬਾਹਰ ਕੱਢਣ ਲੱਗਿਆ, ਦੇਸ਼ ਚੋਂ ਬਾਹਰ। ਹੁਣੇ ਟੌਇਜ਼, ਉਹਨਾਂ ਦੀਆਂ ਬੁੱਕਸ ਸਭ ਰੁਲ ਗਈਆਂ, ਸਭ ਚੱਕ ਚੱਕ ਸਿੱਟਤੀਆਂ। ਤੇ ਰਾਤ ਮੈਨੂੰ ਇਹ ਵੀ ਮੈਨੂੰ ਇਹ ਫਿਕਰ ਵੀ ਆਪਣਾ ਮੈਨੂੰ ਫਿਕਰ ਨਹੀਂ ਵੀ ਉਹਨਾਂ ਨੂੰ ਨਾ ਕੁਛ ਹੋ ਜੇ, ਕਿੱਥੇ ਉਹ ਰਾਤ ਪਤਾ ਨਹੀਂ ਕਿਹਦੇ ਕਿਹਦੇ ਘਰੇ ਪੈ ਰਹੇ ਨੇ, ਕਿਤੇ ਜਗ੍ਹਾ ਉਹਨਾਂ ਨੂੰ ਸੇਫ ਵੀ ਆ। ਮੈਨੂੰ ਤਾਂ ਟਾਈਮ ਨਹੀਂ ਮਿਲਦਾ ਵਿੱਚੋਂ ਇਲੈਕਸ਼ਨ ਜਿਸ ਜਾਂ ਉਹ ਕੀਤਾ ਤਾਂ ਇਸੇ ਕਰਕੇ ਆ ਵੀ ਇਹ ਸਾਰਿਆਂ ਤੇ ਮਾਨਸਿਕ ਅਸਰ ਐਸਾ ਪਾ ਦੋ, ਡਰ ਪਾ ਦੋ। ਪਰ ਮੈਂ ਇੱਕ ਗੱਲ ਕਹਿਣਾ ਚਾਹੁੰਦਾ ਤੁਹਾਨੂੰ, ਇਹ ਸਰਕਾਰੀਓ, ਤੁਸੀਂ ਤਾਂ ਆਪਣੇ ਬੱਚਿਆਂ ਦਾ ਮੈਨੂੰ ਨਹੀਂ ਪਤਾ, ਮੈਂ ਕਹਿਣਾ ਨਹੀਂ ਚਾਹੁੰਦਾ, ਤੁਹਾਡੇ ਬੱਚੇ ਵੀ ਮੇਰੇ ਬੱਚੇ ਆ, ਪਿਆਰ ਹੁੰਦਾ, ਬੱਚੇ ਬੱਚੇ ਹੀ ਹੁੰਦੇ ਆ। ਪਰ ਤੁਸੀਂ ਜੋ ਮੇਰੇ ਬੱਚਿਆਂ ਦੇ ਨਾਲ ਜੋ ਕੀਤਾ, ਇੱਕ ਦਿਨ ਚ ਤੁਸੀਂ ਕਿਹਾ ਵੀ ਚੱਕ ਕੇ ਸਮਾਨ ਬਾਹਰ ਸਿੱਟੋ, ਤੇ ਅੱਜ ਰਾਤ ਮੈਂ ਗਿਆਰਾਂ ਕੁ ਵਜੇ ਆ ਕੇ ਮੈਂ ਉਹਨਾਂ ਨਾਲ ਗੱਲ ਕੀਤੀ ਤੇ ਮੈਨੂੰ ਪਹਿਲਾਂ ਦੱਸਦੇ ਨਹੀਂ ਸੀ ਮੇਰੇ ਘਰ ਦੇ ਵੀ ਉਹਨਾਂ ਦਾ ਕੀ ਹਾਲ ਆ। ਮੈਂ ਬਾਰ-ਬਾਰ ਕਿਹਾ, ਮੈਂ ਕਿ ਗੱਲ ਤਾਂ ਕਰਾ ਦਿਓ ਮੇਰੀ। ਜਦੋਂ ਹੁਣ ਦੋਨਾਂ ਨੇ ਇਹ ਗੱਲ ਕੀਤੀ ਵੀ ਬਿੱਟੂ ਮਾਮੂ ਕਿਉਂ ਇਹ ਹੋਇਆ, ਸਾਨੂੰ ਕਿਉਂ ਘਰੋਂ ਕੱਢਤਾ। ਮੇਰਾ ਬੇਟਾ ਉਹ ਤਾਂ ਉਰੇ ਰਹਿੰਦਾ ਨਹੀਂ ਗਾ, ਉਹ ਤਾਂ ਇਲੈਕਸ਼ਨ ਕਰਕੇ ਉਰੇ ਆਇਆ ਸੀ, ਛੁੱਟੀਆਂ ਸੀ, ਤੇ ਉਹ ਇਹੋ ਜਿਹੀ ਮੰਜ਼ਰ ਉਹਨਾਂ ਨੇ ਦੇਖ ਲਿਆ, ਇੰਨੀ ਯੰਗ ਏਜ ਬੱਚਿਆਂ ਨੇ ਇਹ ਦੇਖ ਲਿਆ ਵੀ ਇਹ ਹੁੰਦਾ ਸਰਕਾਰਾਂ, ਇਹ ਕਰਦੀਆਂ ਹੁੰਦੀਆਂ ਸਰਕਾਰਾਂ ਵੀ ਚੱਕ ਚੱਕ, ਮਤਲਬ ਉਹਨਾਂ ਦੇ ਜਿਹੜਾ ਦਿਮਾਗ ਤੇ ਅੱਜ ਜ਼ਿਹਨ ਜਿਹੜੀ ਇਹ ਚੀਜ਼ ਬਸ ਗਈ, ਇਹ ਤਾਂ ਤੁਸੀਂ ਪਾਕਿਸਤਾਨ ਇੰਡੀਆ ਵਾਲਾ ਕੰਮ ਕੀਤਾ, ਉਜਾੜਾ ਪਾਤਾ ਤੁਸੀਂ। ਤੁਸੀਂ ਸੋਚਿਆ ਵੀ ਨਹੀਂ ਥੋੜਾ ਬਹੁਤਾ ਵੀ ਮੈਨੂੰ ਗੱਲ ਕਰ ਲੈਂਦੇ ਮੇਰੇ ਨਾਲ, ਮੈਂ ਤੁਹਾਨੂੰ ਕਹਿ ਦਿੰਦਾ ਵੀ ਭਾਈ ਮੈਂ ਆਰਾਮ ਨਾਲ ਤੁਹਾਨੂੰ ਦੱਸੋ, ਮੈਂ ਤਾਂ ਸੜਕ ਤੇ ਪੈ ਦਿੰਦਾ। ਮੈਂ ਪਹਿਲਾਂ ਉਹਨਾਂ ਨੂੰ ਕਿਤੇ ਹੋਰ ਕਹਿ ਦਿੰਦਾ ਵੀ ਚਲੇ ਜਾਓ, ਉਹਨਾਂ ਦੇ ਮੂਹਰੇ ਤਮਾਸ਼ਾ ਕਰਨ ਦੀ ਕੀ ਲੋੜ ਸੀ ਤੁਹਾਨੂੰ? ਮੈਂ ਮਾਫ ਨਹੀਂ ਕਰੂੰਗਾ ਕਦੇ, ਮੇਰੇ ਬੱਚੇ ਨਾ ਮਾਫ ਕਰਨਗੇ ਤੁਹਾਨੂੰ।
ਕਿਉਂਕਿ ਮੈਂ ਆਮ ਆਦਮੀ ਪਾਰਟੀ ਤੇ ਮੈਂ ਸਮਝਦਾ ਸੀ ਵੀ ਉਹਨਾਂ ਨੇ, ਸਰਕਾਰ ਨੇ ਕੀਤਾ, ਪਰ ਚੱਲ ਕੱਲ ਵੜਿੰਗ ਦੀ ਜਦੋਂ ਪ੍ਰੈਸ ਕਾਨਫਰੰਸ ਹੋਈ ਆ, ਉਹਦੇ ਵਿੱਚ ਕੋਠੀ ਦਾ ਰੌਲਾ ਤਾਂ ਉਹ ਪਾ ਰਿਹਾ ਸਭ ਤੋਂ ਵੱਧ। ਉਹ ਜਵਾਬ ਦੇ ਰਹੇ ਜਿਹੜੇ ਕਿ ਦਰਬਾਰ ਸਰਕਾਰ ਨੂੰ ਦੇਣੇ ਚਾਹੀਦੇ ਆ। ਸਪੋਕਸ ਪਰਸਨ ਉਹ ਬਣਿਆ ਹੋਇਆ, ਸਪੋਕਸ ਪਰਸਨ ਰਾਜਾ ਵੜਿੰਗ ਵੜਿੰਗ ਬਣਿਆ ਹੋਇਆ। ਇਸ ਕਰਕੇ ਕੋਈ ਗੱਲ ਨਹੀਂ, ਮੈਂ ਪਰ ਫਿਰ ਵੀ ਦੁਆ ਕਰੂੰਗਾ ਤੁਹਾਡੇ ਬੱਚਿਆਂ ਨਾਲ, ਤੁਹਾਡੇ ਬੱਚਿਆਂ ਨੂੰ ਕਦੇ ਵੀ ਇਹ ਕੰਮ ਨਾ ਦੇਖਣਾ ਪਵੇ। ਬੱਚੇ ਬੱਚੇ ਹੁੰਦੇ ਆ। ਇਹ ਤੁਹਾਡੇ, ਮੈਂ ਪਰਮਾਤਮਾ ਨੂੰ ਦੁਆ ਕਰੂੰਗਾ ਵੀ ਤੁਹਾਡੇ ਬੱਚੇ ਹੱਸਦੇ ਵਸਦੇ ਰਹਿਣ। ਜੋ ਤੁਸੀਂ ਮੇਰੇ ਬੱਚਿਆਂ ਨੂੰ ਘਰੋਂ ਕੱਢ ਕੇ, ਬੇਦਖਲ ਕਰਕੇ, ਬੇ ਬੇਘਰ ਕਰਕੇ, ਜ਼ਮੀਨਾਂ ਉਹਨਾਂ ਦੀਆਂ ਚਲੀਆਂ ਗਈਆਂ, ਘਰੋਂ ਤੁਸੀਂ ਉਹਨਾਂ ਨੂੰ ਕੱਢਤਾ, ਐਡਾ ਮੇਰੇ ਤੇ ਅਸਰ ਆ ਮੈਨੂੰ ਪਤਾ, ਪਰ ਮੈਂ ਇਸ ਵੇਲੇ ਇਲੈਕਸ਼ਨ 'ਚ ਮੈਂ ਸ਼ੋਅ ਨਹੀਂ ਕਰ ਸਕਦਾ, ਮੈਂ ਕਿਸੇ ਨੂੰ ਦਿਖਾ ਨਹੀਂ ਸਕਦਾ ਆਪਣਾ ਦੁੱਖ।
ਲਾਈਵ ਚੱਲ ਰਿਹਾ, ਕਰ ਰਹੇ ਦੋ ਮਿੰਟ, ਦੋ ਮਿੰਟ ਚੱਲ ਲਾਈਵ ਚੱਲ।
ਬੱਚੇ ਉਰੇ ਪੜ੍ਹਾਈ ਉਹਨਾਂ ਦਾ, ਜੋ ਕਿਤਾਬਾਂ ਪੈਕ ਕਰਕੇ ਸਿੱਟ ਇੱਕਦਮ, ਜੋ ਉਹਨਾਂ ਦੇ ਖਿਡੌਣੇ ਸਾਰਾ ਕੁਝ ਨਾਲ ਲੈ ਕੇ ਆਏ ਸੀ ਵੀ ਉਰੇ ਅਸੀਂ ਇਕੱਠੇ ਦੋਨੋਂ ਰਵਾਂਗੇ ਇਸੇ ਬਹਾਨੇ, ਤੇ ਸਾਰੀਆਂ ਸਾਡੀਆਂ ਖੁਸ਼ੀਆਂ ਜਿਹੜੀਆਂ ਉਹ ਤੁਸੀਂ, ਮਤਲਬ ਕਹਿਣ ਦਾ ਮੈਂ ਇਹ ਤੋਂ ਬਾਅਦ ਕੁਝ ਕਹਿੰਦਾ ਨਹੀਂ, ਪਰ ਮੈਨੂੰ ਫਿਕਰ ਇਹ ਆ ਵੀ ਉਹਨਾਂ ਦਾ ਰਹਿਣ ਸਹਿਣ ਦਾ ਇੰਤਜ਼ਾਮ ਕਿੱਥੇ ਹੋ ਰਿਹਾ, ਕਿਹਦੇ ਕੋਲ ਰਹਿ ਰਹੇ ਆ ਅਲੱਗ-ਅਲੱਗ, ਉੱਥੇ ਕੋਈ ਵਿਵਸਥਾ ਹੈ ਜਾਂ ਨਹੀਂ ਇਕੱਲਿਆਂ ਨੂੰ ਉਹਨਾਂ ਨੂੰ, ਕਿਉਂਕਿ ਇਹੀ ਮੌਕਾ ਹੈ, ਸਭ ਪਾਸੇ ਪਤਾ ਲੱਗਿਆ, ਪਤਾ ਨਹੀਂ ਉਹਨਾਂ ਨੂੰ ਕੋਈ ਕਿਡਨੈਪ ਕਰ ਲੇ ਜਾਂ ਉਹਨਾਂ ਨੂੰ, ਕਿਉਂਕਿ ਮੇਰੀ ਲੜਾਈ ਤਾਂ ਸਿੱਧੀ ਦੇਸ਼ ਵਿਰੋਧੀਆਂ ਨਾਲ ਆ, ਮੇਰੀ ਕੋਈ ਨਿੱਜੀ ਲੜਾਈ ਆ, ਮੈਂ ਤਾਂ ਦੇਸ਼ ਦੇ ਦੁਸ਼ਮਣਾਂ ਨਾਲ ਲੜਦਾ ਵੀ ਉਰੇ ਅਮਨ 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 ਸ਼ਾਂਤੀ ਰਹੇ, ਉਹਦੇ ਪਿੱਛੇ ਮੈਂ ਹਮੇਸ਼ਾ, ਚਾਹੇ ਅੰਮ੍ਰਿਤਪਾਲ ਵਰਗੇ ਸੀ ਚਾਹੇ ਕੋਈ ਹੋਰ ਸੀ, ਮੈਂ ਤਾਂ ਹਮੇਸ਼ਾ ਲੜਦਾ। ਚਾਹੇ ਜੇਲ੍ਹਾਂ 'ਚ ਬੈਠੇ ਅੱਜ ਉਹ ਵੀ ਅੱਜ ਖੁਸ਼ ਹੋ ਰਹੇ ਹੋਣੇ ਜੇਲ੍ਹਾਂ 'ਚ ਬੈਠੇ ਵੀ ਦੇਖੋ ਜਿਹੜੇ ਆਪਣੇ ਆਪ ਨੂੰ ਦੇਸ਼ ਦੇ ਰਾਖੇ, ਦੇਸ਼ ਦੇ ਕਾਨੂੰਨ ਖਾਤਰ ਸਾਡੇ ਨਾਲ ਲੜਦੇ ਸੀ, ਅੱਜ ਦੇਖੋ ਉਹਨਾਂ ਦਾ ਦੇਸ਼ ਤੇ ਪੰਜਾਬ ਦੀ ਸਰਕਾਰ ਉਹਨਾਂ ਨਾਲ ਕੀ ਕਰ ਰਹੀ ਹੈ। ਅੱਜ ਉਹ ਸਾਰੇ ਜਿਹੜੇ ਕਾਤਲ ਨੇ, ਜਿਹੜੇ ਦੇਸ਼ ਦੇ ਦੁਸ਼ਮਣ ਨੇ, ਉਹ ਅੱਜ ਖੁਸ਼ ਹੋ ਰਹੇ ਹੋਣੇ ਆ ਵੀ ਇੱਕ ਪਾਸੇ ਸ਼ਹੀਦ ਸਰਦਾਰ ਬੇਅੰਤ ਸਿੰਘ ਦੀ ਉਹਦੀ ਪਰਿਵਾਰ ਨਾਲ ਹੋ ਕੀ ਰਿਹਾ, ਸਰਕਾਰ ਤੇ ਕਾਂਗਰਸ ਪਾਰਟੀ ਕਰ ਕੀ ਆ, ਕਰ ਕੀ ਰਹੀ ਆ ਉਹਨਾਂ ਨਾਲ। ਇਹ ਦੇਖ ਕੇ ਅੱਜ ਕੱਲ ਨੂੰ ਕਿਸੇ ਨੇ ਕੋਈ ਕੁਰਬਾਨੀ ਨਹੀਂ ਦੇਣੀ ਦੇਸ਼ ਲਈ, ਕੱਲ ਨੂੰ ਕਿਸੇ ਨੇ ਦੇਸ਼ ਲਈ ਖੜਨਾ ਨਹੀਂਗਾ। ਐ ਰੁਲਦੇ ਆ ਵੀ ਦੇਸ਼, ਜਿਹੜਾ ਦੇਸ਼ ਪ੍ਰੇਮ, ਜਿਹੜੇ ਦੇਸ਼ ਲਈ ਬੋਲਦੇ ਆ, ਉਹਨਾਂ ਨੂੰ ਐ ਰੋਲਿਆ ਜਾਂਦਾ ਹੈ। ਕਿਸੇ ਨੇ ਨਹੀਂ ਖੜਨਾ, ਤੁਹਾਨੂੰ ਮੈਂ ਇਹ ਗੱਲ ਦੱਸ ਦਿੰਦਾ। ਥੱਲੇ ਆ ਗਏ।